ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੈਨੇਜਰ ਗੁਰਦੀਪ ਸਿੰਘ ਨੂੰ ਤਖਤਸ਼੍ਰੀ ਕਿਸਗੜ ਸਾਹਿਬ ਦੀ ਬਤੌਰ ਮੈਨੇਜਰ ਸੰਭਾਲੀ ਗਈ ਸੇਵਾ ਸੇਵਾ ਸੰਭਾਲਣ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਭਾਈ ਅਮਰਜੀਤ ਸਿੰਘ ਚਾਵਲਾ ਨੇ ਸਿਰੋਪਾਓ ਪਾ ਕੇ ਮੈਨੇਜਰ ਗੁਰਦੀਪ ਸਿੰਘ ਦਾ ਕੀਤਾ ਸਵਾਗਤ ਮੈਨੇਜਰ ਮਲਕੀਤ ਸਿੰਘ ਵੱਲੋਂ ਬਤੌਰ ਮੈਨੇਜਰ ਤਖਤਸ਼੍ਰੀ ਕਿਸਗੜ ਸਾਹਿਬ ਵਿਖੇ ਨਿਪਾਈਆਂ ਗਈਆਂ ਸੇਵਾਵਾਂ ਦੀ ਵੀ ਕੀਤੀ ਭਰਪੂਰ ਪ੍ਰਸ਼ੰਸਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਪ੍ਰਬੰਧਕੀ ਅਧਾਰ ਤੇ ਕੀਤੀਆਂ ਗਈਆਂ ਤਬਦੀਲੀਆਂ ਦੇ ਤਹਿਤ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਮੈਨੇਜਰ ਗੁਰਦੀਪ ਸਿੰਘ ਕੰਗ ਨੂੰ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਮੈਨੇਜਰ ਨਿਯੁਕਤ ਕੀਤਾ ਗਿਆ ਹੈ ਅਤੇ ਅੱਜ ਉਹਨਾਂ ਵੱਲੋਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਆਪਣੇ ਅਹੁਦੇ ਨੂੰ ਸੰਭਾਲਿਆ ਗਿਆ। ਇਸ ਮੌਕੇ ਸ਼੍ਰੋਮਣੀ ਕਮੇਟੀ ਮੈਂਬਰ ਭਾਈ ਅਮਰਜੀਤ ਸਿੰਘ ਚਾਵਲਾ, ਪਪਾ ਜਰਨੈਲ ਸਿੰਘ ਤਖਤ ਸ਼੍ਰੀ ਕੇਸਗੜ ਸਾਹਿਬ ਦੇ ਐਡੀਸ਼ਨਲ ਮੈਨੇਜਰ ਐਡਵੋਕੇਟ ਹਰਦੇਵ ਸਿੰਘ ਅਤੇ ਤਖਤ ਸ਼੍ਰੀ ਕੇਸਗੜ ਸਾਹਿਬ ਦੇ ਸਮੁੱਚੇ ਸਟਾਫ ਵੱਲੋਂ ਮੈਨੇਜਰ ਗੁਰਦੀਪ ਸਿੰਘ ਕੰਗ ਦਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਆਪਣਾ ਅਹੁਦਾ ਸੰਭਾਲਨ ਤੇ ਸਵਾਗਤ ਕੀਤਾ ਗਿਆ ਨਾਲ ਹੀ ਤਖਤ ਸ਼੍ਰੀ ਕੇਸਗੜ ਸਾਹਿਬ ਦੇ ਸਮੁੱਚੇ ਸਟਾਫ ਵੱਲੋਂ ਮੈਨੇਜਰ ਮਲਕੀਤ ਸਿੰਘ ਵੱਲੋਂ ਨਿਭਾਈਆਂ ਗਈਆਂ ਬਿਹਤਰੀਨ ਸੇਵਾਵਾਂ ਲਈ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਕੀ ਕੰਮ ਕਰ ਸਰ ਤੁਹਾਡੀ ਨਿਸ਼ਕਾ ਖਾਸਾ ਰਹਿਮਤ ਦੇ ਖਤੇ ਮਾਰਦਿਕਾ ਰਾਮ ਸਾਹਿਬ ਐਡਵੋਕੇਟ ਹਰਮਨ ਸਿੰਘ ਕਾਨੀਗਰੋਂ ਦੇ ਆਦੇਸ਼ ਤੇ ਦਾਸ ਨੂੰ ਇੱਕ ਵਾਰ ਫੇਰ ਪਾਕਸ਼ੀ ਦੇ ਕੇਸਟ ਸਾਹਿਬ ਦੀ ਸੇਵਾ ਦਾ ਮੌਕਾ ਮਿਲਿਆ ਮੈਂ ਇਥੇ ਸਮੂਚੀ ਸੰਗਠ ਇਥੇ ਦੀ ਸੇਵਾ ਸੁਸਾਇਟੀ ਆ ਮਾਨਯੋਗ ਮੈਂਬਰ ਸਰ ਸਰਦਾਰ ਰਮਜੀਤ ਸਿੰਘ ਚਾਹਲਾ ਡਾਕਟਰ ਦਜੀਤ ਸਿੰਘ ਪਿੰਡਰ ਮਾਨਯੋਗ ਸਿੰਘ ਸਹਿਬਾਨ ਤੇ ਇਥੇ ਦਾ ਸਮੂਚਾ ਸਟਾਫ ਸਾਰਿਆਂ ਦਾ ਸਹਿਯੋਗ ਲੈ ਕੇ ਇਥੋਂ ਦੇ ਪ੍ਰਬੰਧ ਨੰਗਰ ਦੇ ਪ੍ਰਬੰਧ ਨੂੰ ਸਲਾਮਤ ਕਰਵਾਂਗਾ ਇਹਨਾਂ ਨਾਲ ਹੋਰ ਬਿੱਤਰ ਬਣਾਉਣ ਦੀ ਕੋਸ਼ਿਸ਼ ਕਰੂੰਗਾ ਤੇ ਸਾਰੇ ਤਰ੍ਹਾਂ ਦਾ ਸਹਿਯੋਗ ਲੈ ਕੇ ਸਰਕਾਰਾਂ ਚ ਸੇਡਣਗੇ ਤੇ ਇੱਕ ਦਿਨ ਪਹਿਲੇ ਮੈਨੇਜਰ ਸਾਹਿਬ ਆਣੇ ਸਰਦਾਰ ਗੁਰਦੀਪ ਸਿੰਘ ਜੀ ਜਿਵੇਂ ਉਹਨਾਂ ਨੇ ਪ੍ਰਬੰਧ ਨੂੰ ਸਚਾਰੂ ਦਾ ਨਿਸ਼ਾਨ ਲਾਇਆ ਉਹਨਾਂ ਦੇ ਕਾਰਨ ਦਰਦਰ ਕਰ ਚੱਲਦਿਆਂ ਪ੍ਰਬੰਧ ਨੂੰ ਹੋਰ ਬਿੱਤਰ ਬਣਾਉਣ ਦੀ ਕੋਸ਼ਿਸ਼ ਕਰਦਾ ਰਹਿਮ ਜੀ ਕਾ ਖਾਲਸਾ ਰਹਿਮ ਜੀ ਕੀ ਓੱਜ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਿਲੋ ਕੁਝ ਥਲ ਪ੍ਰਬੰਧਕੀ ਤੌਰ ਤੇ ਕਿਈ ਥਾਵਾਂ ਦੇ ਉੱਤੇ ਕੁਝ ਕੰਦਰੀਆਂ ਕਿੱਟੀਆਂ ਉਥੇ ਜਿਹੜੇ ਸਾਡੇ ਬਾਜੂ ਸਰਦਾਰ ਮੋਹਨ ਸਿੰਘ ਜੀ ਮੈਜਰ ਤਖਸੀਦ ਕੇਸਗਰ ਸਾਹਿਬ ਸੇਵਾ ਨਾਲ ਇਸੇ ਉਹਨਾਂ ਦੇ ਸਾਥੇ ਹੁਣ ਅੱਜ ਲੋਧੀ ਸਮਾਂ ਜੋ ਸਰਦਾਰ ਦੀਪ ਸਿੰਘ ਜੀ ਕਾਹਦੇ ਤੋਂ ਕਟੇਗਾ ਸਾਹਿਬ ਸਰਹੰਦ ਤੋਂ ਜੋ ਉਹਨਾਂ ਦੀ ਢੇਗੀ ਸੀ ਉਥੋਂ ਅਜੋ ਤਖਸੀਦ ਕੇਸਗਰ ਸਾਹਿਬ ਦੀ ਜ਼ਿੰਮੇਵਾਰੀ ਹੁਣ ਸਭ ਵੀ ਗਈ ਆ ਮੈਨੂੰ ਇਸ ਗੱਲ ਦਾ ਬਹੁਤ ਦਮ ਮਾਰਨਾ ਕਿ ਇਹ ਮਹਾਰਤਕ ਸਾਹਿਬ ਜੀ ਦੀ ਸੇਵਾ ਸੁਰਨੀ ਗੁਰਦਾ ਪਰਵੰਧਕ ਕਮੇਟੀ ਦੇ ਪ੍ਰਬੰਧ ਅਧੀਨ ਤੇ ਬਹੁਤ ਹੀ ਸਚਾਰੂ ਢੰਗ ਨਾਲ ਜਰੀਏ ਇਹ ਸੇਵਾ ਚੱਲ ਰਹੀ ਹੈ ਜਿੱਦੇ ਵੀ ਕੋਈ ਮਾਤਰਾ ਸਾਹਿਬ ਜਦੋਂ ਕਦੇ ਵੀ ਇੱਥੇ ਸੇਵਾ ਜਨਨ ਕੀਤੀ ਜਾਂਦੀ ਹੈ ਉਹ ਆਪਣੀ ਪੂਰੀ ਤਨਦੇਹੀ ਦੇ ਨਾਲ ਸੇਵਾ ਜੀ ਉਹਨਾਂ ਦਾ ਯਤਨ ਕਰਦੇ ਆ ਸਤਿਗੁਰੂ ਜੀ ਆਪ ਦੀ ਸੇਵਾ ਆਪ ਇਹਨਾਂ 27 ਸਤੰਬਰ ਪਰ ਆਤ ਰੋਧਿਆ ਮੈਂ ਆਪਣੇ ਮਾਨਨਿਕ ਨਿਕ ਸਰਦਾਰ ਮਲਕੀਰ ਸਿੰਘ ਜੀ ਦਾ ਜਿੰਨਾ ਵੀ ਸਮਾਂ ਇੱਥੇ ਅਸੀਂ ਉਹਨਾਂ ਨਾਲ ਰਿਹਾ ਬਹੁਤ ਹੀ ਬੇਦਾਗ ਅਤੇ ਬਹੁਤ ਇਮਾਨਦਾਰੀ ਤੇ ਬੜਾ ਮਿਹਨਤ ਉਹਨਾਂ ਨੇ ਇਸ ਹਸਪਤਾਲ ਤੇ ਕਿ ਕੀਤੀ ਕਾਂਗਦੇ ਸਾਹਿਬ ਵੀ ਇਸੇ ਤਰ੍ਹਾਂ ਪਹਿਲਾਂ ਇੱਥੇ ਸਾਰੇ ਕੰਮ ਕਦੇ ਕਿਸੇ ਕਿਸਮ ਦੀ ਕੋਈ ਇੱਥੇ ਕੰਟਰੋਵਰਸੀ ਨਾ ਮਿਲ ਜਿਸੰ ਦੇ ਸਮੇਂ ਨਾ ਕਾਂਗਦੇ ਜੀ ਦੇ ਸਮੇਂ ਕੋਈ ਕੰਟਰੋਵਰਸੀ ਵੇਖਣ ਨੂੰ ਮਿਲੀ ਬਲਕਿ ਜੇ ਕੋਈ ਬਾੜੀ ਮੋਟੀ ਕਿਤੇ ਕੋਈ ਗੱਲ ਸੰਗੇ ਪੁੱਛੋ ਕੋਈ ਕਰਦਾ ਸੀ ਤਾਂ ਜਿਵੇਂ ਆਪ ਤੁਹਾਨੂੰ ਤੇ ਕਈ ਥਾਵਾਂ ਤੇ ਅਸੀਂ ਦੇਖਦਾ ਕਿ ਲੜਾਈ ਝਗੜਾ ਤਾਂ ਗੱਲ ਵੱਧ ਜਾਂਦੀ ਆ ਉਹ ਇੱਥੇ ਬਿਲਕੁਲ ਪ੍ਰੇਮ ਪਿਆਰ ਦੇ ਨਾਲ ਉਹਦਾ ਮਸਲਾ ਜਿਹੜਾ ਉਹ ਸੁਝਾਇਆ ਜਾਂਦਾ ਰਿਹਾ ਤੇ ਅੱਗੋਂ ਵਾਸਤੇ ਵੀ ਇਸੇ ਤਰ੍ਹਾਂ ਸਤਿਗੁਰੂ ਦੀ ਕਿਰਪਾ ਕਰਨ ਕਿਉਂਕਿ ਇਹ ਵਿਅਕਤੀ ਦੇ ਵਾਸਤੇ ਨਹੀਂ ਹੁੰਦਾ ਸਭਾ ਸਥਾਨ ਮਾਹੌਲ ਇਹ ਸਾਰਾ ਕੁਝ ਜਿਹੜਾ ਇਹ ਗੁਰੂ ਦੀ ਰਹਿਮਤ ਦੇ ਨਾਲ ਹੀ ਸਭ ਕੁਝ ਕਿਉਂਕਿ ਇਹ ਇਕ ਜਾ ਕੇ ਪਸਤਕ ਭਾਗ ਸਤੂਕੇ ਦੇ ਜਾ ਕੇ ਪਸਤਕ ਭਾਗ ਸੇ ਸਿਵਾ ਲਾਇਆ ਕਿ ਜਿਨ੍ਹਾਂ ਦੇ ਮੱਥੇ ਤੇ ਭਾਗ ਵਰਕਰ ਬੰਦਾ ਉਹਨਾਂ ਨੂੰ ਹੀ ਸੇਵਾ ਪ੍ਰਾਪਤ ਹੁੰਦੀ ਹੈ ਇਹ ਸਥਾਨ ਕੁਝ ਧਾਰਨ ਨਹੀਂ ਕਿਉਂਕਿ ਧੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਾ ਖਾਲਸਾ ਪੰਥ ਦੀ ਸਾਜਨਾ ਇਸ ਸਥਾਨ ਤੇ ਕੀਤੀ ਸਤਗੁਰਾਂ ਦਾ ਸੂਚਾ ਪਰਿਵਾਰ ਸ਼ਹਿਬਜ਼ਾਦੇ ਜਿਨ੍ਹਾਂ ਦਾ ਬਹੁਤ ਇਤਿਹਾਸ ਹੈ ਉਹ ਇਸ ਸਥਾਨ ਦੇ ਉੱਤੇ ਜਵਾਨ ਹੋਏ ਅਤੇ ਬਹੁਤ ਵੱਡਾ ਇਤਿਹਾਸ ਅੱਗੇ ਜਾ ਕੇ ਉਹਨਾਂ ਨੇ ਕਿਹਾ ਸੋ ਬਹੁਤ ਅਦਾ ਕਿਦਰ ਹੈ ਤਕਸਰੀ ਕਿਸਗਰ ਸਾਹਿਬ ਸੇ ਕਿ ਪਤਲਾ ਤੇ ਇਸ ਨੂੰ ਸੂਚੇ ਸਿੱਖਾਂ ਦਾ ਘਰ ਕਿਹਾਂ ਦਾ ਗੁਰਦਆਰੇ ਦੀ ਧਰਤੀ ਨੂੰ ਸੋ ਅੱਜ ਮੈਂ ਉਹਨਾਂ ਨੂੰ ਵਧਾਈ ਦਿੰਦਾ ਸਰਦਾਰ ਗੁਰਦੀਪ ਸਿੰਘ ਜੀ ਕੰਗ ਸਾਹਿਬ ਉਹ ਇੱਥੇ ਉਤੇ ਜਮਿਵਾਰੀ ਸੰਭਾਲਦੇ ਅਤੇ ਸਰਦਾਰ ਮਰਕੀਤ ਸਿੰਘ ਜੀ ਜਿਨ੍ਹਾਂ ਨੇ ਬੜੇ ਮਾਨ ਨਾਲ ਜਦੋਂ ਪ੍ਰਧਾਨ ਸਾਹਿਬ ਨੇ ਉਹਨਾਂ ਨੂੰ ਆਪ ਫੋਨ ਕਰਕੇ ਕਿਹਾ ਇੱਕ ਵਾਰ ਜੇ estrana ਮੈਂ ਫੈਸਲਾ ਕੀਤਾ ਤਾਂ ਮੈਂ ਕਿਹਾ ਭਾਵੇਂ ਤਰੁਠੀਗਾ ਜਿੱਥੇ ਠੀਕ ਲੱਗਦਾ ਉਹ ਵੀ ਤੁਹਾਨੂੰ ਬੈਠ ਰੱਖਾਂ ਮੈਂ ਚਾਹੀਦਾ ਤੇ ਮੈਂ ਇਹ ਵੀ ਗਲ ਮਾਨਣਾ ਕਰਨਾ ਇਹ ਪਹਿਦੇ ਪ੍ਰਧਾਨ ਹੋਣਗੇ ਜਿਹੜੇ ਕਿਸੇ ਮੈਂਜਰ ਨਾਲ ਸਲਾਹ ਕਰਕੇ ਤੇ ਕੋ ਜਿਹੜਾ ਫੈਸਲਾ ਲੈਂਦੇ ਹੋਗੇ ਬਹੁਤ ਵੱਡੀ ਗੱਲ ਹੈ ਇਹ ਸਰਕਾਰੀ ਗੱਲ ਨਹੀਂ ਇੱਕ ਪ੍ਰਧਾਨ ਇੱਕ ਮੈਂਜਰ ਨੂੰ ਹੁੰਦਾ ਪ੍ਰਧਾਨ ਦਾ ਫੈਸਲਾ ਸੁਣਾ ਕੇ ਉਹ ਵੀ ਪਤਾ ਲੱਗਦਾ ਜੋ ਕਾਗਿ ਸ਼ਬਦੀ ਆ ਜਾਂਦਾ ਤੁਮਕੀ ਸੋ ਦੱਸਦੇ ਸੀ ਪਰ ਪ੍ਰਧਾਨ ਜੀ ਦਾ ਫੋਨ ਆਇਆ ਕਿਡਾ ਇਸ ਚੀਜ਼ ਦਾ ਮਾਣ ਹੈ ਇਹ ਐਵੇਂ ਫੋਨ ਨਹੀਂ ਹੁੰਦੇ ਜਦੋਂ ਕੋਈ ਸੇਵਾ ਇਮਾਨਦਾਰੀ ਨਾਲ ਤੇ ਪਿਆਰ ਨਾਲ ਕੀਤੀ ਹੋਵੇ ਇੱਕ ਛੋਟਾ ਜਿਹਾ ਵੀ ਬਲਾਡ ਇੱਕ ਛੋਟਾ ਜਿਹਾ ਵੀ ਕਿਰਤ ਜਿਹੜਾ ਕੋਈ ਨਾਮ ਲੱਭੇ ਤੇ ਗਲਾ ਦੇ ਚਾਦ ਉੱਤੇ ਤੇ ਫਿਰ ਤਾਂ ਹੀ ਇਹ ਇੱਕ ਹੋਣ ਹੋ ਗਿਆ ਸੋ ਬਹੁਤ ਵਧਾਈ ਸਰ ਮੁਕੀਤ ਸਿੰਘ ਨੂੰ ਸੇਵਾ ਨਿਭਾਉਂਦੀ ਆ ਗੁੱਦੂ ਵੀ ਸਤਿਗੁਰੂ ਜਿਹੜੀਆਂ ਵਰੀਆ ਵਰੀਆ ਸ਼ੋਭਾਂ ਜਿਹੀਆਂ ਦਿੱਤੀਆਂ ਤਰ ਪ੍ਰਚਾਰ ਦੀਆਂ ਸੋ ਮੈਂ ਸੋਚੇ ਬਹੁਤ ਘਰ ਨੂੰ ਬੇਨਤੀ ਕਰਦਾ ਕਿ ਆਪਾਂ ਸਾਰਿਆਂ ਨੇ ਸਹਿਯੋਗ ਦੇ ਨਾਲ ਸਾਹਿਬ ਦੀ ਸਾਡੇ ਐਡੀਸ਼ਨਲ ਮੈਨੇਜਰ ਹੈ ਬਹੁਤ ਹੀ ਸੂਝਵਾਨ ਬੜੇ ਨਿਖੇ ਅਤੇ बड़े मेरठ वाले सारे प्रबंधन ਵਿੱਚ ਜਿਹੜਾ ਉਹ ਸਹਿਯੋਗ ਕਰਦੇ ਆ ਇਲਾਕੇ ਦੀਆਂ ਸੰਗਤਾਂ ਅਤੇ ਦਸਹਦਾਰ राम सिंह जी ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜਨੈਲ ਸਿੰਘ ਜੀ ਸਿੰਘ ਸਾਹਿਬ ਵੀ ਦੇ ਭਾਈ ਭਾਈ ਨੇ ਉਹ ਵੀ ਇਸ ਮੌਕੇ ਤੇ ਹਾਜ਼ਰ ਹੋਇਆ ਸਾਡਾ ਸ੍ਰੀ रामचੰਦ ਚੱਟ ਸਾਹਿਬ ਗੁਰਵਿੰਦਰ ਸਿੰਘ ਜੀ ਸਾਡੇ ਸਾਥਕਰ ਸੋਤੋਤ ਸਾਹਿਬ ਅਤੇ ਹੋਰ ਜਿ세 ਸਾਡੇ ਇਨਫੋਰਮੇਸ਼ਨ ਦੇ ਅਫਸਰ ਹਰਪ੍ਰੀਤ ਸਿੰਘ ਜੀ ਤੇ ਜਦਾ ਸਾਹਿਬ ਪੱਤਰਕਾਰ ਸਾਰੇ ਨਿਕੁਲ ਸਿੰਘ ਸਾਹਿਬ ਵੀ ਉਹਨਾਂ ਦੇ ਹੁਣੇ ਹੁਣ ਆਏ ਸੀ ਸਾਰੇ ਉਹ ਵੀ ਇਸ ਮੌਕੇ ਤੇ ਹਾਜ਼ਰ ਹੋ ਕੇ ਸਾਰਿਆਂ ਨੇ ਵਧਾਈ ਦਿੱਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ